ਦੇਰ ਸ਼ਾਮ ਬਟਾਲਾ ਦੇ ਜਲੰਧਰ ਰੋਡ ਤੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣਿਆ, ਜਦੋਂ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਗੌਤਮ ਸੇਠ ਗੱਠੂ ਦੀ ਦੁਕਾਨ ਸੇਠ ਟੈਲੀਕਾਮ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਹਾਲਾਂਕਿ ਘਟਨਾ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਕਤ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ ਨੇ। ਸੂਚਨਾ ਮਿਲਣ ਤੋਂ ਬਾਅਦ ਹਲਕਾ ਬਟਾਲਾ ਦੇ ਵਿਧਾਇਕ ਮਨਸ਼ੇਰ ਸਿੰਘ ਸ਼ੈਰੀ ਕਲਸੀ, ਸਾਬਕਾ ਕੈਬਨਿਟ ਮੰਤਰੀ ਮੌਜੂਦਾ ਵਿਧਾਇਕ ਤ੍ਰਿਪਤ ਰਜਿੰਦਰ ਬਾਜਵਾ, ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨਰੇਸ਼ ਮਹਾਜਨ ਤੇ ਮੇਅਰ ਸੁਖਦੀਪ ਸਿੰਘ ਤੇਜਾ, ਸਿਟੀ ਕਾਂਗਰਸ ਕਮੇਟੀ ਦੇ ਪ੍ਰਧਾਨ ਸੰਜੀਵ ਸ਼ਰਮਾ ਤੇ D S P city Sanjeev Kumar police party ਸਣੇ ਮੌਕੇ ਤੇ ਪਹੁੰਚੇ ਨੇ। ਦੱਸਿਆ ਜਾ ਰਿਹਾ ਹੈ ਕਿ ਇੱਥੇ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਗੌਤਮ ਸੇਠ ਨੇ ਦੱਸਿਆ ਕਿ ਸ਼ਾਮ ਆਪਣੀ ਦੁਕਾਨ ਤੇ ਮੌਜੂਦ ਸਨ ਕਿ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਅਣਪਛਾਤਿਆਂ ਨੇ ਗੋਲੀ ਚਲਾ ਦਿੱਤੀ ਹੈ। ਦੁਕਾਨ ਦਾ ਸ਼ੀਸ਼ਾ ਟੁੱਟ ਗਿਆ ਹੈ। ਹਾਲਾਂਕਿ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਕਤ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਗੈਂਗਸਟਰ ਨਿਸ਼ਾਨ ਜੋੜੀਆ ਦੇ ਵੱਲੋਂ ਫਿਰੌਤੀ ਦੀ ਮੰਗ ਕਰਦਿਆਂ ਹੋਇਆਂ ਜਾਨੋਂ ਮਾਰਨ ਦੀ ਧਮਕੀ ਦਿੱਤੀ ਗਈ ਸੀ। ਉਕਤ ਗੈਂਗਸਟਰ ਦੇ ਸਾਥੀਆਂ ਦੇ ਵੱਲੋਂ ਹੀ ਉਹਨਾਂ ਦੀ ਦੁਕਾਨ ਤੇ ਗੋਲੀ ਚਲਾਈ ਗਈ ਹੈ। ਉਹਨਾਂ ਕਿਹਾ ਕਿ ਇਸ ਘਟਨਾ ਦੇ ਨਾਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਦਹਿਸ਼ਤ ਦਾ ਮਾਹੌਲ ਹੈ। ਡੀਐਸਪੀ ਸਿਟੀ ਸੰਜੀਵ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸੇਠ ਟੈਲੀਕਾਮ ਤੇ ਦੋ ਅਣਪਛਾਤੇ ਵਿਅਕਤੀਆਂ ਨੇ ਗੋਲੀ ਚਲਾਈ ਹੈ, ਜਿਸ ਤੋਂ ਬਾਅਦ ਉਹ ਤੁਰੰਤ ਮੌਕੇ ਤੇ ਪਹੁੰਚੇ ਨੇ ਤੇ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ। ਜਲਦ ਦੋਸ਼ੀ ਗ੍ਰਿਫਤਾਰ ਹੋਣਗੇ।
ਬਚਾਈ। ਨਹੀਂ ਨਹੀਂ ਬਚਾਈ।
ਇਹ ਦੱਸ ਦਿਓ ਪਹਿਲਾਂ ਜੀ।
ਮੈਂ Gautam Seth Guddu, senior vice president, district Congress committee ਤੇ ਓਨਰ ਆ ਸੇਠ ਟੈਲੀਕਾਮ ਬਟਾਲਾ।
ਕੀ ਹੋਇਆ?
ਕੋਈ ਲੜਕੇ ਆਏ ਆ ਜੀ ਦੋ ਅਣਪਛਾਤੇ ਤੇ ਆ ਕੇ ਇੱਥੇ ਫਾਇਰਿੰਗ ਕਰ ਗਏ ਆ ਸ਼ੋਰੂਮ ਤੇ।
ਕਿੰਨਾ ਕੁ ਨੁਕਸਾਨ ਹੈ?
ਨੁਕਸਾਨ ਤੇ ਚਲੋ ਜੀ ਕੀ ਕਹਿ ਸਕਦੇ ਆ ਜੀ, ਜੀ ਬਚ ਗਏ ਸਾਡੇ। ਮੁੰਡੇ ਉੱਥੇ ਬੈਠੇ ਹੁੰਦੇ ਆ ਜਿੱਥੇ ਗੋਲੀ ਚੱਲੀ ਐਗਜ਼ੈਕਟ, ਉੱਥੇ ਮੇਰਾ ਲੜਕਾ ਇੱਕ ਬੈਠਾ ਹੁੰਦਾ। ਮੇਰੇ ਆ ਸੈਮਸੰਗ ਦੇ ਕਾਊਂਟਰ ਦੇ ਉੱਤੇ ਮੁੰਡੇ ਬੈਠ ਖਲੋਤੇ ਹੁੰਦੇ ਆ, ਬਿਲਕੁਲ ਫਾਇਰ ਉੱਥੋਂ ਤੱਕ ਆਇਆ ਤੇ ਲਾਅ ਐਂਡ ਆਰਡਰ ਦੇ ਹਾਲਾਤ ਵੇਖਣੇ ਪੈਣਗੇ।
ਥ੍ਰੈਟ ਹੈਗੀ? ਥ੍ਰੈਟ ਪਹਿਲਾਂ ਡਿਪਟੀ ਸਾਹਿਬ ਨਾਲ ਗੱਲ ਹੋਈ, ਕਿਤੇ ਥ੍ਰੈਟ ਵੀ ਸੀ ਕੋਈ?
ਬਿਲਕੁਲ ਚੱਲ ਰਹੀ ਸੀ ਜੀ, ਮੈਂ ਕੱਲ੍ਹ ਹੀ ਅਜੇ ਐਫ ਆਈ ਆਰ ਲਾਂਚ ਕਰਾਈ ਹੈ ਜੀ।
ਕਿਹਦੇ ਵੱਲੋਂ ਥ੍ਰੈਟ ਸੀ?
ਕੋਈ ਨਿਸ਼ਾਨ ਨਿਸ਼ਾਨ ਕੋਈ ਹੈਗਾ ਜੀ।
ਕੀ ਮੰਗਿਆ ਗਿਆ ਸੀ?
ਪੈਸੇ ਦੀ ਡਿਮਾਂਡ ਹੀ ਕਰਦੇ ਆ ਜੀ ਇਹ ਲੋਕ, ਪਰ ਮਾੜੀ ਗੱਲ ਆ, ਲਾਅ ਐਂਡ ਆਰਡਰ ਦੇ ਹਾਲਾਤ ਮਾੜੇ ਆ।
ਹੂੰ। ਜਿੱਥੇ ਜਿੱਥੇ ਤੁਹਾਡਾ ਸ਼ੋਰੂਮ ਆ, ਇਹ ਬਹੁਤ ਭੀੜ ਭਾੜ ਵਾਲਾ ਇਲਾਕਾ ਔਰ ਬਟਾਲਾ ਤੋਂ ਚੰਡੀਗੜ੍ਹ ਨੂੰ ਰੂਟ ਆ, ਬਹੁਤ ਬਿਜ਼ੀ ਰੂਟ ਰਹਿੰਦਾ ਹੈ।
ਮੈਂ ਜੀ ਕਾਫੀ ਵਾਰ ਕਹਿ ਚੁੱਕਾ ਕਿ ਸਭ ਤੋਂ ਪੁਰਾਣਾ ਨਾਕਾ ਇੱਥੇ ਲੱਗਦਾ ਰਿਹਾ। ਜੇ ਆਹੋ ਹੀ ਨਾਕਾ ਇੱਥੇ ਹੁੰਦਾ ਤਾਂ ਸ਼ਾਇਦ ਉਹਨਾਂ ਨੂੰ ਕੋਈ ਡਰ ਵੀ ਹੁੰਦਾ। ਨਾਕਾ ਤੇ ਕਦੀ ਲੱਗਾ ਨਹੀਂ ਜੀ ਇੱਥੇ, ਕਈ ਵਾਰੀ ਕਹਿ ਕੇ ਵੇਖ ਲਿਆ ਜੀ ਨਾਕਾ ਤੇ ਹੋਣਾ ਹੀ।
ਕੋਈ ਸੀਸੀਟੀਵੀ ਆਈ ਸਾਨੂੰ?
ਹਾਂਜੀ, ਉਹ ਹੁਣ ਡੀਵੀਆਰ ਆਉਂਦੇ ਹੀ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਜੀ, ਉਹ ਵੇਖਦੇ ਆ ਜੀ ਜੋ ਵੀ ਕਾਰਵਾਈ ਅਗਲੀ।
ਇੱਕ ਮਾਹੌਲ ਦੇਖਿਆ ਗਿਆ ਕਿ ਬਹੁਤ ਜ਼ਿਆਦਾ ਅ, ਡਰ ਵਾਲਾ ਬਣ ਗਿਆ।
ਬਿਲਕੁਲ ਜੀ, ਵੇਖੋ ਜਦੋਂ ਅਸੀਂ ਕਿਹੜਾ ਇਹ ਲਾਈਨ ਵਾਲੇ ਬੰਦੇ ਆ ਜੀ, ਅਸੀਂ ਸ਼ਹਿਰੀਏ ਬੰਦੇ ਆ ਤੇ ਡਰ ਤੇ ਨੈਚੁਰਲੀ। ਮੇਰਾ ਤੁਸੀਂ ਬੇਟਾ ਵੇਖਿਆ ਹੋਣਾ, ਵਿਚਾਰਾ ਰੋਂਦਾ ਪਿਆ।
ਕੀ ਲੱਗਦਾ ਪਰਿਵਾਰ ਤੇ ਕੀ ਬੀਤੀ ਹੋਏਗੀ ਜਦੋਂ ਪਤਾ ਲੱਗਦਾ?
ਮਾੜੀ ਗੱਲ ਆ ਜੀ, ਇਦਾਂ ਹੋਣਾ ਨਹੀਂ ਚਾਹੀਦਾ ਕਿਸੇ ਨਾਲ ਵੀ। ਜ਼ਰੂਰੀ ਨਹੀਂ ਸਾਡੇ ਨਾਲ, ਕਿਸੇ ਨੇ ਵੀ ਨਹੀਂ ਹੋਣਾ ਚਾਹੀਦਾ।
ਕੋਈ ਸਿਕਿਉਰਿਟੀ ਵੀ ਸਿਕਿਉਰਿਟੀ ਮਿਲੀ ਕੋਈ?
ਸਿਕਿਉਰਿਟੀ ਦੀ ਜੀ ਮੈਂ ਤਾਂ ਦੱਸਦਾ ਪਿਆ ਕਿ ਹਫਤੇ ਦਸ ਦਿਨ ਤੋਂ ਆ ਕੰਮ ਚੱਲਦਾ ਪਿਆ ਥ੍ਰੈਟ ਦਾ।
ਕੋਈ ਕੋਈ ਸਿਕਿਉਰਿਟੀ?
ਬਿਲਕੁਲ ਕੋਈ ਨਹੀਂ ਜੀ।
ਕਿੱਦਾਂ ਦੇਖਦੇ ਹੋ ਸ਼ਹਿਰ ਨੂੰ?
ਸ਼ਹਿਰ ਦੇ ਹਾਲਾਤ ਤੁਹਾਨੂੰ ਪਤਾ ਜੀ, ਰੋਜ਼ ਕੀ ਹੋ ਰਿਹਾ, ਕਤਲੋ ਗਾਰਤ ਹੋ ਰਹੀ ਹੈ, ਰੋਜ਼ ਗੋਲੀ ਚੱਲ ਰਹੀ ਹੈ, ਕਦੀ ਕਿਤੇ ਕਦੀ ਕਿਤੇ।
ਧੰਨਵਾਦ।
ਤੇ।
ਸੋ ਭਾਈ, ਕੀ ਦੇਖਿਆ ਤੁਸੀਂ ਜਿਹੜੀ ਹੁਣ ਹੁਣੇ ਹੁਣੇ ਜਿਹੜੀ ਵਾਰਦਾਤ ਹੋਈ ਹੈ, ਉਹ ਕਿਵੇਂ?
ਸਰ, ਇਹ ਬਿਲਕੁਲ ਆਹ ਸਾਹਮਣੇ ਸੋਫੇ ਤੇ ਬੈਠੇ ਹੋਏ ਸੀ ਤੇ ਅਚਾਨਕ ਹੀ ਗੋਲੀ ਚੱਲਣ ਦੀ ਬਹੁਤ ਜ਼ੋਰ ਨਾਲ ਆਵਾਜ਼ ਆਈ ਹੈ। ਇੱਕਦਮ ਹੀ, ਮਤਲਬ ਇਹ ਬਹੁਤ ਜ਼ਿਆਦਾ ਜ਼ੋਰ ਦਾ ਧਮਾਕਾ ਸੀ। ਆਵਾਜ਼ ਸੁਣ ਕੇ ਬਿਲਕੁਲ ਆਪਾਂ ਇੱਕਦਮ ਹੈਰਾਨ ਹੀ ਰਹਿ ਗਏ। ਸਾਹਮਣੇ ਦੇਖਿਆ ਕਿ ਸ਼ੀਸ਼ੇ ਵਿੱਚ ਕਾਫੀ ਸਾਰਾ ਪਹਿਲਾਂ ਮੰਗੋਰਾ ਹੈ, ਬਾਅਦ 'ਚ ਸ਼ੀਸ਼ਾ ਜਿਹੜਾ ਤੜ ਤੜ ਕਰਦਾ ਡਿੱਗ ਪਿਆ। ਕੰਕਰਾਂ ਜਿਹੜੀਆਂ ਸਾਡੇ ਇੱਥੇ ਆ ਕੇ ਬਿਲਕੁਲ ਸਾਡੇ ਮੂੰਹ ਦੇ ਉੱਤੇ ਵੱਜੀਆਂ ਤੇ ਜਲਦੀ ਨਾਲ ਭੱਜ ਕੇ ਆਪਣੇ ਆਪ ਨੂੰ ਸੇਫ ਕੀਤਾ।
ਕਿੰਨੇ ਫਾਇਰ ਹੋਏ?
ਤੇ ਜੀ ਫਾਇਰ ਤੇ ਇੱਕੋ ਹੀ ਹੋਇਆ ਜੀ, ਫਾਇਰ ਇੱਕ ਹੀ ਹੋਇਆ ਤੇ ਪਤਾ ਲੱਗਾ ਕਿ ਬਾਹਰ ਦੋ ਲੜਕੇ ਸੀ ਮੋਟਰਸਾਈਕਲ ਤੇ ਆਏ ਜਿਹੜੇ ਤੇ ਗੋਲੀ ਚਲਾ ਕੇ ਚਲੇ ਗਏ।
ਤੇ ਤੁਸੀਂ ਇੱਥੇ ਮੌਕੇ ਤੇ ਮੌਜੂਦ ਸੀ ਉਸ ਵੇਲੇ?
ਜੀ ਹਾਂਜੀ, ਸਾਹਮਣੇ ਬੈਠੇ ਸੀ।
ਸੋ ਕਿਵੇਂ ਵੇਖਦੇ ਹੋ ਹਾਲਾਤਾਂ ਨੂੰ?
ਦਹਿਸ਼ਤ ਦਾ ਮਾਹੌਲ ਹੈ ਜੀ। ਓਬਵੀਅਸਲੀ ਜਿਹੜੇ ਲੋਕੀ ਨੇ ਘਬਰਾਏ ਹੋਏ ਨੇ, ਪਤਾ ਨਹੀਂ ਲੱਗ ਰਿਹਾ ਕਿਸੇ ਨੂੰ, ਕੋਈ ਬਿਜ਼ਨਸ ਕਰਨ ਵਾਲੇ ਨੂੰ, ਹਰ ਇੱਕ ਨੂੰ ਥ੍ਰੈਟ ਕਾਲ ਆ ਰਹੀਆਂ ਨੇ।
ਸਮਾਂ ਕੀ ਅੰਦਾਜ਼ਾ?
ਇਹ ਲਗਭਗ ਛੇ ਵੱਜ ਕੇ ਤੇ ਤੇਰਾਂ ਮਿੰਟ ਦਾ ਟਾਈਮ।
ਸਾਹਮਣੇ ਆਇਆ ਜੀ, ਸ਼ਾਮੀ ਕੋਈ ਕਹਿੰਦੇ ਨੇ ਮੋਟਰਸਾਈਕਲ ਦੇ ਬੰਦੇ ਦੋ ਆਏ ਨੇ ਤੇ ਗੋਲੀਆਂ ਮਾਰ ਗਏ ਨੇ। ਇੱਥੇ ਐਂ ਪਤਾ ਲੱਗਾ ਵੀ ਇਹਨੂੰ ਥ੍ਰੈਟ ਪਹਿਲਾਂ ਵੀ ਆਉਂਦੇ ਸੀ, ਕੋਈ ਮੰਗਿਆ ਜਾ ਰਿਹਾ ਸੀ ਕੁਛ, ਤੇ ਉਹ ਉਹਦੀ ਵਜ੍ਹਾ ਕਰਕੇ ਉਹਨਾਂ ਨੇ ਇਹ ਥ੍ਰੈਟ ਕੀਤਾ। ਵੀ ਬਦਕਿਸਮਤੀ ਹੈ ਲੋਕਾਂ ਦੀ, ਪੰਜਾਬ ਸਰਕਾਰ ਬਿਲਕੁਲ ਫੇਲ ਹੋ ਰਹੀ ਹੈ ਲਾਅ ਐਂਡ ਆਰਡਰ ਦੇ ਮਸਲੇ ਤੇ। ਲੋਕਲ ਐਸਐਸਪੀ ਨਵਿਆਂ ਦੇ ਵੀ ਨੋਟਿਸ ਸੀ, ਇਹ ਗੱਲ ਅੱਜ ਸੁਣਿਆ ਆ ਚੁੱਕੀ ਸੀ, ਪੁਰਾਣੇ ਐਸਐਸਪੀ ਸਾਹਿਬ ਨੂੰ ਪਤਾ ਸੀ, ਪਰ ਕੋਈ ਪ੍ਰੋਟੈਕਸ਼ਨ ਵਾਲੀ ਗੱਲ ਕਿਤੇ ਨਜ਼ਰ ਨਹੀਂ ਆਈ। ਕਿਤੇ ਲਾਗੇ ਜਾ ਕੇ ਨਾਕਾ ਵੀ ਨਹੀਂ ਸੀ, ਫਿਰ ਸੱਜੇ ਖੱਬੇ ਕਿਤੇ ਪੁਲਿਸ ਵੀ ਨਜ਼ਰ ਨਹੀਂ ਆਈ ਤੇ ਭਰੇ ਬਾਜ਼ਾਰ ਚੋਂ ਵਾਪਸ ਜਾਂਦੇ ਆਓਗੇ ਤੇ ਆਓਗੇ।
ਬਾਜਵਾ ਸਾਹਿਬ, ਪਿਛਲੇ ਕਈ ਸਾਲਾਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਇਹ ਇਸੇ ਤਰ੍ਹਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਵਾ। ਲੇਕਿਨ ਗੱਲ ਕੀਤੀ ਜਾਵੇ ਤੇ ਬਟਾਲੇ ਦੀ, ਤੇ ਦੂਜੇ ਤੀਜੇ ਦਿਨ ਫਾਇਰਿੰਗ ਜਿਹੜੀ ਹੁੰਦੀ ਰਹਿੰਦੀ।
ਮੈਂ ਕਿਹਾ ਜੀ ਦੂਜੇ ਤੇ ਤੇ ਫਾਇਰਿੰਗ ਹੋ ਰਹੀ ਹੈ, ਪਰ ਹੁਣ ਪੰਜਾਬ ਸਰਕਾਰ ਤੇ ਪੁਲਿਸ ਦਾ ਕੰਮ ਹੈ ਨਾ, ਲੋਕ ਵਿਚਾਰੇ ਕੀ ਕਰਨ? ਕਿੰਨੇ ਜਾਣ ਤੇ ਕਿੰਨੇ ਦੁਕਾਨਾਂ ਬੰਦ ਕਰ, ਗੱਲ ਦਾ ਪਤਾ ਤਾਂ ਲੱਗੇ। ਫਿਰ ਇੱਕ ਜਰਾ ਜਿੰਨੀ ਪ੍ਰੋਟੈਕਸ਼ਨ ਵੀ ਨਹੀਂ, ਜਦੋਂ ਇਹ ਪਤਾ ਉਹਨਾਂ ਦੀ ਨੌਲੇਜ ਹੈ, ਜੋ ਸੁਣਿਆ ਉਹਨਾਂ ਨੂੰ ਸਾਰੇ ਨੌਲੇਜ ਸੀ, ਇੱਕ ਵੀ ਇੱਥੇ ਕੋਈ ਲਾਗੇ ਜਗ੍ਹਾ ਪੁਲ ਦੇ ਲਾਗੇ ਜੇ ਵੀ ਕੋਈ ਨਾਕਾ ਨਹੀਂ।
ਸਾਰੀਆਂ ਫਰੋਤੀ ਦੀਆਂ ਹੀ ਆ ਰਹੀਆਂ ਜੀ।
ਚਲੋ ਫਰੋਤੀਆਂ ਆ ਰਹੀਆਂ, ਪਤਾ ਲੱਗਾ ਆ ਰਹੀ ਹੈ, ਫਰੋਤੀ ਆ ਰਹੀ ਹੈ, ਪਰ ਸਾਰੇ ਨਾਲੇਜ ਸੀਗੇ, ਗੱਲ ਸੁਣੀ, ਇਹ ਵੀ ਪਤਾ ਲੱਗਾ ਵੀ ਸਭ ਦੀ ਨਾਲੇਜ ਸੀ ਗੱਲ।
ਕੋਈ ਇਹਨਾਂ ਨੂੰ ਪ੍ਰੋਟੈਕਸ਼ਨ ਵੀ ਦਿੱਤੀ ਗਈ ਹੈ ਜੀ?
ਨਾ, ਕੋਈ ਪ੍ਰੋਟੈਕਸ਼ਨ ਨਹੀਂ ਦਿੱਤੀ।
ਇਹਨਾਂ ਨੇ ਦਰਖਾਸਤ
ਅਜੇ ਤੱਕ ਤਾਂ ਕੋਈ ਪ੍ਰੋਟੈਕਸ਼ਨ ਦਿੱਤੀ ਨਹੀਂ।
ਸਰ, ਇਦਾਂ ਦੀਆਂ ਕੰਪਲੇਂਟਾਂ ਤੇ ਬਹੁਤ ਸਾਰੀਆਂ ਆ ਰਹੀਆਂ ਵਾ, ਇਹ ਕੀ ਕਾਰਨ ਹੈ ਕਿ ਪੰਜਾਬ ਪੁਲਿਸ ਜਿਹੜੀ ਆ?
ਕਾਰਨ ਹੁਣ ਮੈਂ ਕੀ ਜੀ, ਪੰਜਾਬ ਪੁਲਿਸ ਹੀ ਦੱਸੇ ਜਾਂ ਪੰਜਾਬ ਸਰਕਾਰ ਦੱਸੇ, ਕਾਰਨ ਕੀ ਦੱਸੀਏ? ਸਾਡੀ ਬਦਕਿਸਮਤੀ ਹੈ ਸਾਡੇ ਲੋਕਾਂ ਦੀ।
ਜਿਹੜਾ ਵੀ ਹੋਈ ਹੈ ਉਹ ਜਿਹਨੇ ਵੀ
ਥੱਲੇ ਕਰੋ ਜੱਟ
ਤੁਹਾਡੇ ਮਾਈਕ ਆਉਣ ਥੋੜਾ ਥੱਲੇ।
ਪਹਿਲਾਂ ਕੋਈ ਥ੍ਰੈਟ ਸੀ ਇਹਨਾਂ ਨੂੰ?
ਤੇ ਮੈਂ ਮੈਨੂੰ ਹੁਣ ਪਤਾ ਲੱਗਾ, ਇਹਦੇ ਪਹਿਲਾਂ ਵੀ ਮੈਨੂੰ ਫੋਨ ਮੈਨੂੰ ਆ ਰਹੇ ਸੀ, ਬਟ ਥੱਲੇ ਲੈਵਲ ਤੇ ਹੀ। ਅਹ, ਮੈਨੂੰ ਹੁਣ ਪਤਾ ਲੱਗਾ ਜਦੋਂ ਵੀ ਮੈਂ ਥੋੜਾ ਬਾਹਰ ਹਾਂ, ਮੈਂ ਉਸੇ ਟਾਈਮ ਆਇਆ, ਸਾਰਾ ਜਾਇਜ਼ਾ ਲਿਆ।
ਅਧਿਕਾਰੀਆਂ ਨੇ ਕੋਈ ਗੱਲ
ਬਿਲਕੁਲ ਕਲੀਅਰ ਜੀ, ਕਰ ਰਹੇ ਕੰਮ। ਆਪਣੀਆਂ ਟੀਮਾਂ ਜਿਹੜੀਆਂ ਕਰ ਰਹੀਆਂ ਪੁਲਿਸ ਵਾਲਿਆਂ ਦੀਆਂ ਉਸੇ ਟਾਈਮ ਲੱਗ ਗਈਆਂ ਤੇ ਜੋ ਵੀ ਹੈ, ਜਿਹਨੇ ਵੀ ਗਲਤ ਕੀਤਾ ਹੈ, ਉਹ ਜੋ ਕਾਨੂੰਨ ਹੱਥ ਚ ਹੋਊਗਾ, ਨੈਚੁਰਲੀ ਕਾਨੂੰਨ ਹੱਥ 'ਚ। ਠੀਕ ਹੈ।
ਥੋੜੀ ਜਿਹੀ ਦੋ ਮਿੰਟ ਥੋੜੀ ਜਿਹੀ ਬਾਈਟ ਦੇ ਦੇ ਬਸ।
ਕੁਝ ਨਹੀਂ ਜੀ, ਪਤਾ ਹੀ ਆ ਸਾਰਿਆਂ ਨੂੰ ਕਿ ਫਾਇਰਿੰਗ ਹੋਈ ਹੈ ਸ਼ੋਰੂਮ ਦੇ ਉੱਤੇ।
ਤੇ ਭਾਈ, ਪਹਿਲਾਂ ਕਿੰਨੀ ਦੇਰ ਤੋਂ ਤੁਹਾਨੂੰ ਥ੍ਰੈਟ ਆ ਰਿਹਾ?
ਇਹ ਚੱਲੀ ਜਾਂਦੀਆਂ ਜੀ, ਥ੍ਰੈਟ ਤੇ ਚੱਲਦੀ ਹੈ, ਸਾਰੇ ਸ਼ਹਿਰ ਨੂੰ ਹੀ ਆਉਂਦੀਆਂ ਪਈਆਂ, ਕਿਹਨੂੰ ਨਹੀਂ ਆਉਂਦੀਆਂ ਪਈਆਂ? ਹਰ ਬੰਦਾ ਹੀ ਇਸ ਤੇ ਅ, ਪਰੇਸ਼ਾਨੀ 'ਚ ਹੈ ਜੀ, ਜਿਹੜਾ ਕੰਮ ਕਰਦਾ ਵੈਸੇ ਪਰੇਸ਼ਾਨੀ 'ਚ ਹੈ।
ਥ੍ਰੈਟ ਕਿਹਦੇ ਤੋਂ ਆਈ ਸਰ?
ਕੋਈ ਨਿਸ਼ਾਨ ਦੱਸਦੇ ਆ ਜੀ, ਮੈਂ ਜਾਣਦਾ ਨਹੀਂ ਨਿਸ਼ਾਨ ਕੋਈ ਹੈਗਾ।
ਸਰ, ਆਪਣੀ ਦੁਕਾਨ ਤੇ ਕਿੰਨੇ ਕੁ ਲੋਕ ਹੁੰਦੇ ਨੇ?
ਸਟਾਫ ਹੀ ਪੰਜ ਸੱਤ ਸੱਤ ਅੱਠ ਜਾਂ ਦਸ ਜਣਿਆਂ ਦਾ ਸਟਾਫ ਹੀ ਹੈ ਜੀ।
ਤੁਸੀਂ ਮੌਜੂਦ ਸੀ ਸਰ?
ਹਾਂਜੀ ਹਾਂਜੀ, ਮੈਂ ਆਫਿਸ 'ਚ ਹੀ ਅੰਦਰ ਬੈਠਾ ਹਾਂ। ਹਾਂਜੀ।
ਜਿਸ ਵਿੱਚ ਗੋਲੀ ਚੱਲੀ ਫਿਰ ਉਸ ਵਕਤ?
ਹਾਂਜੀ ਹਾਂਜੀ, ਉਦੋਂ ਭਾਈ ਦੌੜ ਪੈ ਗਈ ਜੀ ਇੱਕਦਮ, ਕੀ ਬਣ ਗਿਆ। ਚਲੋ ਕੀ ਕਰ ਸਕਦੇ ਜੀ।
ਕੀ ਕਹਿਣਾ ਚਾਹੋਗੇ ਸਰ, ਜਾਨਲੇਵਾ ਹਮਲਾ ਤੁਹਾਡੇ ਤੇ ਹੋਇਆ, ਕੁਝ ਵੀ ਹੋ ਸਕਦਾ ਸੀ।
ਬਿਲਕੁਲ ਕੁਝ ਵੀ ਹੋ ਸਕਦਾ ਹੈ ਜੀ, ਅਸੀਂ ਤੇ ਕਿੰਨੇ ਦਿਨਾਂ ਦੇ ਕਿੰਨੇ ਤੇ ਕੁਝ ਵੀ ਹੋ ਸਕਦਾ।
ਜਦੋਂ ਫਿਰੌਤੀ ਆਈ, ਉਹਦੇ ਬਾਅਦ ਕੰਪਲੇਂਟ ਕਿ ਤੁਸੀਂ ਕੀਤੀ ਤਾਂ ਉਸ ਤੋਂ ਬਾਅਦ ਪੰਜਾਬ ਪੁਲਿਸ ਦਾ ਕੀ ਰਿਐਕਸ਼ਨ ਸੀ?
ਇਹ ਕਰ ਰਹੇ ਆ ਜੀ, ਹੁਣ ਤੇ ਨਵੇਂ ਐਸਐਸਪੀ ਸਾਹਿਬ ਤੇ ਹੁਣ ਹੀ ਆਏ ਆ ਜੀ, ਉਹਦੇ ਅਜੇ ਆ ਕੇ ਤੇ ਉਹਨਾਂ ਨੇ ਕੱਲ੍ਹ ਹੀ ਚਾਰਜ ਲਿਆ, ਕਰ ਰਹੇ ਆ, let's see.
Sir, ਕਿੰਨੇ ਵਜੇ ਦੀ ਵਾਰਦਾਤ ਹੈ?
ਇਹ ਛੇ ਸਵਾ ਛੇ ਆਲਮੋਸਟ।
ਤੇ ਹੁਣ ਸਵਾ ਛੇ ਵਜੇ ਵਾਰਦਾਤ, ਕੋਈ ਦਾ ਟਾਈਮ ਵੀ ਨਹੀਂ ਹੈ ਹੁਣ ਦੁਕਾਨਾਂ ਦਾ ਟਾਈਮ ਕੀ ਰੱਖੋਗੇ ਤੁਸੀਂ, ਜਿਸ ਤਰ੍ਹਾਂ ਡੈਸ਼ ਚੱਲ ਰਹੀ ਹੈ?
ਜੀ। ਤੁਸੀਂ ਸਾਰੇ ਸ਼ਹਿਰ ਦਾ ਵੇਖੋ ਜੀ, ਸੱਤ ਸਵਾ ਸੱਤ ਤੇ ਸਾਰਾ ਸ਼ਹਿਰ ਬੰਦ ਹੁੰਦਾ ਪਿਆ ਜੀ ਰੋਜ਼, ਇਦਾਂ ਹੀ ਇਹੀ ਹਾਲਾਤ ਹੈ ਜੀ। ਸਾਡਾ ਤੇ ਮੇਨ ਬਾਜ਼ਾਰ ਹੈ, ਤੁਸੀਂ ਵੇਖੋ ਚੱਲਦਾ ਰੋਡ ਹੈ, ਇੱਥੇ ਵੀ ਇਹ ਹਾਲ ਹੈ।
ਬਾਜ਼ਾਰ ਫਿਰ ਮੌਕੇ ਤੇ ਬੰਦ ਹੋ ਗਿਆ ਜੀ ਤੁਸੀਂ?
ਹਾਂਜੀ ਹਾਂਜੀ ਹਾਂਜੀ, thank you.
ਸਿੱਧੇ ਹੀ ਇੱਕ ਵਾਰੀ ਬਰੀਫ ਤੇ ਮੈਂ ਕੋਸ਼ਿਸ਼ ਕਰਾਂਗਾ ਸਾਰਾ ਵਿੱਚ ਬੋਲ, ਮੈਂ ਇੱਕ ਮਿੰਟ, ਮੈਂ ਕੋਸ਼ਿਸ਼ ਕਰਾਂਗਾ ਇੱਕ ਲਾਈਨ 'ਚ ਜਾਂ ਇੱਕ ਸਾਰੀ ਇੱਕ ਸਟੈਂਜੇ 'ਚ ਸਭ ਕੁਝ ਦੱਸ ਦਿਆਂ, ਕੋਈ ਸਵਾਲ ਦੀ ਨੌਬਤ ਨਾ ਆਵੇ। ਮੁੜ ਕੇ ਬਾਅਦ ਵਿੱਚੋਂ ਅਸੀਂ ਅੱਗੇ ਟੀਮਾਂ ਲੱਗੀਆਂ ਇਨਵੈਸਟੀਗੇਟ ਕਰਦੇ, ਮੈਂ ਉੱਥੇ ਤੱਕ ਕਰਨਾ, ਮੁੜ ਕੇ ਬਾਅਦ ਚ ਪੁੱਛਣੇ। ਹਾਂਜੀ।
ਇੱਕ ਵਾਰੀ ਬੋਲੋ।
ਸਰ, ਥੋੜਾ ਜਿਹਾ ਉੱਪਰ ਕਰੋ ਜਾਂ
ਲਓ ਜੀ, ਆ ਲਓ, ਉੱਪਰ ਕਰਤਾ ਜੀ।
ਨਹੀਂ ਜੀ ਸਰ, ਭਾਜੀ ਜਾਂ ਮੇਰੀ ਗੱਲ ਸੁਣ ਯਾਰ, ਮੇਰੀ ਆਉਂਦਿਆ ਫਰੇਮ
ਤੇਰਾ
ਆ ਲੈ।
ਹਾਂਜੀ ਸਰ।
ਹਾਂਜੀ।
ਹਾਂਜੀ ਸਰ।
ਅਜੇ ਇੱਕ ਇਤਲਾਹ ਮਿਲੀ ਸੀ ਕਿ ਅੱਜ ਕਰੀਬ ਛੇ ਵੀਹ ਦੇ ਕਰੀਬ ਇੱਥੇ ਆਪਣੇ ਅ, ਗੁੱਡੂ ਜੀ ਨੇ, ਕਾਂਗਰਸੀ ਲੀਡਰ ਨੇ ਜੀ ਬਟਾਲੇ ਦੇ, ਉਹਨਾਂ ਦੀ ਦੁਕਾਨ ਤੇ ਕੋਈ ਅਨਨੋਨ ਪਰਸਨ ਫਾਇਰ ਕਰ ਗਿਆ ਜੀ। ਇਹ ਮੌਕੇ ਤੇ ਪਹੁੰਚੇ ਹਾਂ ਤੇ ਅਸੀਂ ਦੇਖਿਆ ਜੋ ਮੌਕੇ ਤੇ ਅ, ਜਿਹੜੇ ਹਾਜ਼ਰੀਨ ਸੀ, ਜਿਨ੍ਹਾਂ ਨੇ ਆਈ ਵਿਟਨੈਸ ਸਨ, ਉਹਨਾਂ ਨੇ ਦੱਸਿਆ ਕਿ ਦੋ ਬੰਦੇ ਮੋਟਰਸਾਈਕਲ ਤੇ ਆਏ ਸੀ। ਇੱਕ ਬੰਦੇ ਨੇ ਉਤਰ ਕੇ ਤੇ ਸ਼ੀਸ਼ੇ ਵੱਲ ਨੂੰ ਕਰਕੇ ਤੇ ਇੱਕ ਫਾਇਰ ਕਰਤਾ। ਫਾਇਰ ਕਰਕੇ ਤੇ ਨਾਲ ਉਤਰ ਕੇ ਮੋਟਰਸਾਈਕਲ ਤੇ ਬੈਠ ਕੇ ਤੇ ਦੌੜ ਗਏ। ਤੇ ਅਸੀਂ ਆਪਣੀਆਂ ਟੀਮਾਂ ਲਗਾਤੀਆਂ ਨੇ ਤੇ ਜਲਦੀ ਅਸੀਂ ਟ੍ਰੇਸ ਕਰਾਂਗੇ।
ਸਰ, ਕੋਈ ਧਮਕੀ ਵੀ ਆਈ ਇਹਨਾਂ ਨੂੰ ਕਿਸੇ ਵੱਲੋਂ?
ਪਹਿਲੇ ਇਹਦੇ ਸੰਬੰਧ ਚ ਪਹਿਲੀਆਂ ਪੁਰਾਣੀਆਂ ਵੀ ਆਉਂਦੀਆਂ ਰਹੀਆਂ ਇਹਨਾਂ ਨੂੰ, ਕੇਸ ਵੀ ਦਰਜ ਹੈਗਾ ਜੀ ਹੁਣ।
ਕਿਹਦੇ ਵੱਲੋਂ ਸਰ?
ਕੇਸ ਵੀ ਦਰਜ ਹੈਗਾ ਜੀ ਇਹਨਾਂ ਦਾ।
ਕਿਹਦੇ ਕਿਹਦੇ ਵੱਲੋਂ ਆਈ ਧਮਕੀ?
ਉਹ ਗੈਂਗਸਟਰ ਵੱਲੋਂ ਆਈਆਂ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਜੀ?
ਇੱਕ ਗੋਲੀ ਚੱਲੀ।
ਓਕੇ।